ਦੁਰਗਿਆਣਾ ਤੀਰਥ ਕਮੇਟੀ ਦੇ ਪ੍ਰਧਾਨ ਰਮੇਸ਼ ਸ਼ਰਮਾ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕਰਦਿਆਂ ਹਰ ਵਰਗ ਦੀਆਂ ਲੜਕੀਆਂ ਤੇ ਔਰਤਾਂ ਨੂੰ ਰੋਜ਼ਗਾਰ ਦਿਲਵਾਉਣ ਦੇ ਲਈ ਲੋਹਗੜ੍ਹ ਗਊਸ਼ਾਲਾ ਦੇ ਸਾਹਮਣੇ ਸ਼੍ਰੀ ਲక్ష్ਮੀ ਨਾਰਾਇਣ ਹਸਪੀਟਲ ਵਿਖੇ ਫ੍ਰੀ ਸਿਲਾਈ ਸੈਂਟਰ ਖੋਲ੍ਹਿਆ ਗਿਆ ਹੈ, ਜਿੱਥੇ ਉਹਨਾਂ ਨੂੰ ਬਿਲਕੁਲ ਫ੍ਰੀ ਸਿਲਾਈ ਕਢਾਈ ਸਿਖਾਈ ਜਾਂਦੀ ਹੈ ਤਾਂ ਜੋ ਆਪਣੇ ਪੈਰਾਂ ਤੇ ਖੜੀਆਂ ਹੋ ਸਕਣ ਅਤੇ ਆਪਣਾ ਰੋਜ਼ਗਾਰ ਆਪ ਕਮਾ ਸਕਣ, ਨਾਲ ਹੀ ਉਹ ਆਪਣੇ ਘਰਾਂ ਦਾ ਖਰਚਾ ਆਸਾਨੀ ਨਾਲ ਚਲਾ ਸਕਣ। ਜਿਸ ਦੇ ਚੱਲਦੇ ਉਹਨਾਂ ਸਾਡੀ Fastway ਨਿਊਜ਼ ਟੀਮ ਦੇ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਸ਼੍ਰੀ ਦੁਰਗਿਆਣਾ ਤੀਰਥ ਕਮੇਟੀ ਵੱਲੋਂ ਇਹ ਜੋ ਉਪਰਾਲਾ ਕੀਤਾ ਗਿਆ ਹੈ, ਇਹ ਸ਼ਲਾਘਾਯੋਗ ਹੈ। ਅਤੇ ਹੁਣ ਦੇਖੋ ਇਸ ਸੰਬੰਧੀ Fastway ਦੀ ਇੱਕ ਸਪੈਸ਼ਲ ਰਿਪੋਰਟ।
ਦੁਰਗਿਆਣਾ ਕਮੇਟੀ ਇੱਕ ਸਿਲਾਈ ਕਢਾਈ ਦਾ ਸਕੂਲ ਚਲਾ ਰਹੀ ਹੈ, ਜਿਹਦੇ ਵਿੱਚ ਗਰੀਬ ਬੱਚੀਆਂ ਨੂੰ ਬਗੈਰ ਕਿਸੇ ਸ਼ੁਲਕ ਦੇ, ਬਗੈਰ ਕਿਸੇ ਫੀਸ ਦੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਔਰ ਉਹਦੇ ਵਿੱਚ ਉਹਨਾਂ ਨੂੰ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਵਾਸਤੇ ਇਸ ਕਾਬਲ ਬਣਾਇਆ ਜਾਂਦਾ ਹੈ ਵੀ ਉਹ ਛੋਟੇ ਮੋਟੇ ਕੱਪੜੇ, ਸੂਟ, ਲੇਡੀਜ਼ ਸੂਟ, ਬੱਚਿਆਂ ਦੇ ਕੱਪੜੇ ਸੀ ਕੇ ਟ੍ਰੇਨਡ ਹੋ ਜਾਣ ਅਤੇ ਆਪਣੇ ਘਰ ਆਪਣੇ ਘਰ ਬੈਠ ਕੇ ਆਪਣਾ ਘਰ ਗ੍ਰਸਤੀ ਜਿਹੜੀ ਹੈ ਉਹਨੂੰ ਚਲਾਉਣ ਦੇ ਕਾਬਲ ਹੋ ਜਾਣ, ਉਹਨਾਂ ਨੂੰ ਕਿਸੇ ਵੱਲ ਵੇਖਣਾ ਨਾ ਪਵੇ। ਇਸ ਵੇਲੇ ਅਸੀਂ ਜਿਹੜੀਆਂ ਸਿੰਥੈਟਿਕ ਦੇ ਗਾਰਮੈਂਟਸ ਦੀ ਬਣਾਉਣ ਵਾਲੇ, ਕੱਪੜਾ ਬਣਾਉਣ ਵਾਲੀਆਂ ਫੈਕਟਰੀਆਂ ਨੇ, ਉਹਨਾਂ 'ਚੋਂ ਕੱਪੜਾ ਫ੍ਰੀ ਲਿਆ ਕੇ ਉਹਨਾਂ ਬੱਚੀਆਂ ਨੂੰ ਦਿੰਦੇ ਹਾਂ। ਉਹ ਬੱਚੀਆਂ ਛੋਟੇ ਬੱਚਿਆਂ ਦੇ ਕੱਪੜੇ ਬਣਾ ਕੇ ਉਹਨਾਂ ਨੂੰ ਸੇਲ ਕਰਦੀਆਂ ਔਰ ਉਹ ਸੇਲ ਕੀਤੇ ਹੋਏ ਜਿਹੜੇ ਪੈਸੇ ਆਉਂਦੇ ਨੇ, ਉਹ ਬੱਚੀਆਂ ਨੂੰ ਹੀ ਦਿੱਤੇ ਜਾਂਦੇ ਨੇ, ਉਹ ਦੁਰਗਿਆਣਾ ਕਮੇਟੀ ਨਹੀਂ ਲੈਂਦੀ। ਇਹਦੇ ਵਿੱਚ ਕਈ ਸੰਸਥਾਵਾਂ ਜਿਹੜੀਆਂ ਨੇ, ਉਹ ਦੁਰਗਿਆਣਾ ਕਮੇਟੀ ਦੀ ਇਮਦਾਦ ਵੀ ਕਰਦੀਆਂ ਨੇ। ਅਸੀਂ ਉਹਨਾਂ ਸਾਰੀਆਂ ਸੰਸਥਾਵਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਇਹ ਸਿਲਾਈ ਸਕੂਲ ਦੁਰਗਿਆਣਾ ਮੰਦਿਰ ਦੇ ਵੱਲੋਂ ਚੱਲ ਰਿਹਾ ਹੈ। ਇਹ ਗਊਸ਼ਾਲਾ ਦੇ ਸਾਹਮਣੇ ਸ਼੍ਰੀ ਲਕਸ਼ਮੀ ਨਾਰਾਇਣ ਹਸਪੀਟਲ ਦੇ ਅੰਦਰਲੀ ਸਾਈਡ ਤੇ ਹੈਗਾ। ਇੱਥੇ ਆ ਰਹੇ ਹੈ ਕੋਈ ਵੀਹ ਕੁ ਬੱਚੇ ਹੈਗੇ ਆ। ਉਹਦੇ 'ਚ ਬੱਚਿਆਂ ਦੇ ਕੱਪੜੇ, ਲੇਡੀਜ਼ ਕੱਪੜੇ ਤੇ ਜੈਂਟਸ ਕੱਪੜੇ। ਨਹੀਂ ਜੀ, ਫੀਸ ਕੋਈ ਨਹੀਂ ਲਿੱਤੀ ਜਾਂਦੀ। ਉਹ ਸਾਡੇ ਕੋਲ ਇੱਥੇ ਆ ਜਾਂਦੇ ਆ, ਜਿਵੇਂ ਕਿਸੇ ਕੋਲੋਂ ਪਤਾ ਲੱਗਿਆ ਆ ਜਾਂਦੇ ਆ ਤੇ ਅਸੀਂ ਉਹਨਾਂ ਦੀ ਐਡਮਿਸ਼ਨ ਕਰ ਲੈਂਦੇ ਹਾਂ।
मेरा नाम संतोष है। मैं मतलब अच्छे सीख रही हूँ, मैडम सिखा रही हैं मुझे, और जिसे सीखना हो भाई सीख सकता है, फ्री में सिखा रहे हैं। Palazzo, shirt, T shirt, kurta पजामा, हर चीज़ सिखाते हैं इधर। मैं ये कहना चाहती हूँ, मैडमों का शुक्रिया अदा करना चाहती हूँ जो मतलब मुझे इस लायक बना, बनाया।
हर कोई बच्चे जो अपने काम करना चाहते हैं, अपने पैर पे खड़े होना चाहते हैं, तो आके सीखे।
और अपनी लाइफ बनावे, ज़िंदगी के लिए आगे बढ़े। फिर सामान होता है यहाँ पे फ्री देते भी है और भी तो ऐसे काम देते हैं बनाने, जो अपना पैर पे खड़े होने चाहते तो सीख सकते हैं, कर सकते हैं। कई जगह गए तो कहते हैं आप पढ़े नहीं हो, नहीं सीख सकते, आपको स्टिचिंग नहीं आएगा ना, मतलब नंबर वगैरह नहीं पता लगेगा। पर नहीं, ऐसा कोई बात नहीं है। जो कहेंगे हम नहीं कर सकते हैं, वो कर सकते हैं। हम अपने अंदर जब सीखने का हिम्मत रखें तो हो सकता है सब कुछ।
ਸ਼੍ਰੀ ਦੁਰਗਿਆਣਾ ਤੀਰਥ ਕਮੇਟੀ ਵੱਲੋਂ ਹਰ ਵਰਗ ਦੇ ਲੜਕੀਆਂ ਨੂੰ ਸਿਲਾਈ ਸੈਂਟਰ ਜਿਹੜਾ ਖੋਲ੍ਹਿਆ ਗਿਆ ਸਿਲਾਈ ਸਿਖਾਉਣ ਦੇ ਲਈ, ਉਹਦੇ ਦਰਮਿਆਨ ਸਾਡੀ Fastway ਨੂੰ ਟੀਮ ਪਹੁੰਚੀ ਹੈ ਲੋਹਗੜ੍ਹ ਚੌਂਕ ਗਊਸ਼ਾਲਾ ਦੇ ਬਿਲਕੁਲ ਸਾਹਮਣੇ ਲక్ష్ਮੀ ਨਾਰਾਇਣ ਹਸਪੀਟਲ ਦੇ ਵਿੱਚ, ਜੋ ਕਿ ਸਿਲਾਈ ਸੈਂਟਰ ਚੱਲ ਰਿਹਾ, ਜਿੱਥੇ ਕਿ ਤੁਸੀਂ ਦੇਖ ਰਹੇ ਹੋ ਹਰ ਵਰਗ ਦੇ ਲੜਕੀਆਂ ਜਿਹੜੀਆਂ ਸਿਲਾਈ ਸਿੱਖ ਰਹੀਆਂ ਨੇ। ਤੇ ਹਰ ਜੇ ਉਹਨਾਂ ਦਾ ਆਖਣਾ ਹੈ ਕਿ ਜਿਹੜਾ ਇਹ ਸੈਂਟਰ ਹੈ ਲੋ ਉਹਨਾਂ ਦੇ ਭਵਿੱਖ ਨੂੰ ਸਵਾਰਨ ਲਈ ਬਣਿਆ ਤੇ ਕੋਈ ਫੀਸ ਨਹੀਂ ਲਿੱਤੀ ਜਾ ਰਹੀ, ਬਿਲਕੁਲ ਫ੍ਰੀ ਹੈ ਸਿਖਾਇਆ ਜਾ ਰਿਹਾ। ਤੇ ਕਮੇਟੀ ਦਾ ਧੰਨਵਾਦ ਵੀ ਕੀਤਾ ਜਾ ਰਿਹਾ ਉਹਨਾਂ ਦਾ, ਨਾਲ ਹੀ ਉਹਨਾਂ ਵੱਲੋਂ ਇੱਕ ਮੈਸੇਜ ਦਿੱਤਾ ਜਾ ਰਿਹਾ ਕਿ ਜੋ ਲੋਕ ਜਾਂ ਜੋ ਲੜਕੀਆਂ ਫੀਸ ਨਹੀਂ ਵੀ ਪੇ ਕਰ ਸਕਦੀਆਂ, ਉਹ ਇੱਥੇ ਆਉਣ, ਆਪਣੇ ਭਵਿੱਖ ਨੂੰ ਸਵਾਰ ਸਕਦੀਆਂ ਨੇ, ਸਿਲਾਈ ਸਿੱਖ ਕੇ ਆਪਣਾ ਕੋਈ ਰੋਜ਼ਗਾਰ ਵੀ ਖੋਲ੍ਹ ਸਕਦੀਆਂ ਨੇ। ਕੈਮਰਾਮੈਨ ਰਕੇਸ਼ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।